ਪਿੰਡ ਫੱਤੂ ਬਰਕਤ ਜੀ, ਊਧਮ ਸਿੰਘ ਦੇ ਘਰ ਪਾਣੀ ਆ ਗਿਆ ਸੀ ਤੇ ਸਮਾਨ ਤੇ ਕੱਢ ਕੇ ਰੇਹੜੇ ਤੇ ਲੱਦ ਲਿਆ ਉਹਨਾਂ ਨੇ ਆਪਣਾ, ਤੇ ਰਾਤ ਮਾਤਾ ਹੋਣਾਂ ਨੇ ਇੱਥੇ ਹੀ ਬਿਤਾਈ ਆ। ਆ ਮਾਤਾ, ਆ ਊਧਮ ਸਿੰਘ। ਮਾਤਾ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਰਾਤ ਇੱਥੇ ਜੇ?
ਹਾਂਜੀ, ਰਾਤ ਇੱਥੇ ਹੀ।
ਠੀਕ ਹੈ, ਠੀਕ ਹੈ।
ਸਾਡੇ ਕੋਈ ਨਾ
ਆ ਮੀਂਹ ਪੈਣ ਡਿਆ ਵਾ ਬਹੁਤ ਜ਼ਿਆਦਾ। ਤੇ ਤਰਪਾਲ ਦਾ ਜਗ੍ਹਾ ਹੈਗੀ ਕੋਈ?
ਨਾ, ਇੱਥੇ ਹੈ ਨਹੀਂ ਸਾਡੇ ਕੋਲ ਕੋਈ। ਉਹੋ ਇੱਕੋ ਹੀ ਜਿਹੜੀ ਆ ਪੇਟ।
ਹਾਂਜੀ, ਆ ਬਾਬਾ ਸੁੱਤਾ, ਇਹਦੇ ਨਾਲ ਕਰ ਲੈਂਦੇ ਗੱਲ। ਬਾਬਾ ਜੀ, ਰਾਤ ਇੱਥੇ ਜੇ?
ਹੈਂ?
ਰਾਤ ਇੱਥੇ ਜੇ?
ਤੇ ਹੋਰ ਕਿੰਨਾ ਪਾਣੀ ਚ ਰਹੇ ਆ।
ਅੱਛਾ, ਪਾਣੀ ਵਿੱਚ ਰਹੇ ਜੇ?
ਹੋਰ ਕੀ।
ਅੱਛਾ, ਅੱਛਾ, ਤੇ ਕੋਈ ਆਇਆ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ?
ਸਾਡੇ ਕੋਲ ਕੋਈ ਨਹੀਂ ਆਇਆ।
ਠੀਕ ਆ, ਠੀਕ ਆ। ਤੇ ਹੁਣ ਤੁਹਾਨੂੰ ਕੀ ਚੀਜ਼ ਮੰਗ ਕਰਦੇ ਹੋ ਤੁਸੀਂ?
ਹਾਂ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗਣਾ ਕੀ ਆ, ਹਾਂ ਤੇ ਆਪਣਾ ਆਸਰਾ ਮੰਗਦੇ ਹਾਂ ਇੱਥੇ, ਹਾਂ, ਜਿਹੜਾ ਕਰ ਲਈਏ ਨੇ ਢੇਕੀ ਲਾ ਮਾਰਿਆ, ਹਾਂ, ਨਹੀਂ ਇਹ ਤੁਸੀਂ ਤੇ ਕਰਨਾ, ਨਹੀਂ ਤੁਸੀਂ ਕਰਨਾ।
ਕੌਣ?